ਤੇ ਆ ਸਹਿਜ ਦਾ ਬਰਥਡੇ ਗਿਫਟ ਭਾਈ। ਖਰਾਬ ਕਰਨ ਵਾਸਤੇ ਨਹੀਂ ਹੁੰਦਾ। ਓ ਬੱਲੇ ਬੱਲੇ ਬੱਲੇ, ਖਿਲਾਰ ਦੇ ਤਾਜ, ਖਿਲਾਰ ਦੇ। ਹੱਸੋ। ਸਤਿ ਸ਼੍ਰੀ ਅਕਾਲ ਵੱਡੀ ਮੰਮੀ।
ਸਤਿ ਸ੍ਰੀ ਅਕਾਲ ਬੇਟਾ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ। ਤੇ ਪੋਤੀ ਦੇ ਜਨਮ ਦਿਨ ਦੀਆਂ ਢੇਰ ਸਾਰੀਆਂ ਵਧਾਈਆਂ ਭਾਈ।
ਸਵਾ ਵਧਾਈ ਤੈਨੂੰ ਵੀ ਹੋਵੇ, ਚਾਚੇ ਨੂੰ।
ਆਹ ਸਿੱਕਰੀ ਦਾ ਤੜਕਾ ਲੱਗੂਗਾ।
ਹਾਂ, ਇਹ ਡਿੱਗ ਪਈ ਝੋਕਾ ਲਾਉਂਦੀ ਤੋਂ। ਅੰਬਰਤੀ ਬਣਾਉਨੇ ਆ। ਰਾਤ ਤੇਰੇ ਭਾਈ ਨੇ ਛੋਟੇ ਨੇ ਸਬਜ਼ੀ ਮਚਾਤੀ।
ਅੱਛਾ।
ਤੇ ਮੈਂ ਕਿਹਾ ਅੱਜ ਅੰਬਰਤੀ ਬਣਾ ਕੇ ਖਾ ਲੈਂਦੇ ਆ।
ਝੋਕੇ ਵਾਲੇ ਲਾਤੇ।
ਤੇ ਹੋਰ ਸਾਰੇ ਵੀਰਾਂ ਭਾਈਆਂ ਨੂੰ ਸਤਿ ਸ੍ਰੀ ਅਕਾਲ।
ਅੰਮਰਤੀ ਕਹਿੰਦੇ ਆ ਭਾਈ ਕੜ੍ਹੀ ਨੂੰ।
ਹਾਂ, ਕੜ੍ਹੀ ਨੂੰ।
ਤੇ ਤੁਸੀਂ ਦੱਸਿਓ ਬਈ ਕੀ ਕਹਿੰਦੇ ਹੁੰਦੇ ਹੋਗੇ ਨਾ, ਤੇ ਹੋਰ ਕੀ ਕਹਿੰਦੇ ਹੁੰਦੇ ਮੰਮੀ ਇਹਨੂੰ?
ਬਸ ਕੜ੍ਹੀ ਕਹਿੰਦੇ ਨੇ, ਹੋਰ ਤਾਂ।
ਠੀਕ ਹੈ। ਇਹ
ਮੇਰੇ ਵਰਗਾ ਤਲਵੰਡੀ ਗਿਆ।
ਹਾਂ।
ਭਾਈ।
ਅੱਛਾ।
ਆਖਣ ਲੱਗ ਗਏ, "ਅੰਬਰਤੀ ਲਓ, ਅੰਬਰਤੀ।" ਤੇ ਖੀਰ ਵਾਲੀ ਬਾਟੀ ਤਾਂ ਪਰਾਂ ਖਾਲੀ ਚ ਪਾਇਆ ਆ।
ਹਾਂ।
ਤੇ ਜਦੋਂ ਅੰਬਰਤੀ ਦਾ ਕੌਲਾ ਭਰਤਾ, ਕਹਿੰਦਾ, "ਜਾ ਓਏ ਪਰਾਂ।" ਮੈਂ ਤਾਂ ਆਖਿਆ, ਪਤਾ ਨਹੀਂ ਕੀ ਕੁਛ ਲਈ ਫਿਰਦੇ ਹੋ ਤੁਸੀਂ, ਇਹ ਤਾਂ ਰੋਜ਼ ਹੀ ਖਾਂਦੇ ਸੀ।
ਕੜ੍ਹੀ ਤਾਂ ਕਹਿੰਦਾ ਰੋਜ਼ ਹੀ ਖਾਂਦੇ ਸੀ। ਤੇ ਵੱਡੇ ਮੰਮੀ ਯਾਨੀ ਮੇਰੇ ਮਾਸੀ ਜੀ ਨੇ, ਤੇ ਮੰਮੀ ਹੋਰੀਆਂ ਦੋਨੇ ਭੈਣਾਂ ਨੇ। ਪਹਿਲਾਂ ਵੀ ਗੱਲ ਦੱਸਦਾ ਹੁੰਦਾ, ਕਈ ਵਾਰੀ ਕੋਈ ਨਵਾਂ ਜੁੜ ਜਾਂਦਾ। Hello mummy. ਤੇ ਆਪਣੇ ਮੰਮੀ ਵੀ ਉਧਰੋਂ ਕੰਨ ਜੇ ਚੱਕੀ ਜਾਂਦੇ ਫੜੇ। ਸਤਿ ਸ੍ਰੀ ਅਕਾਲ ਭਾਈ ਮੰਮੀ ਵੱਲੋਂ ਵੀ, ਤੇ ਤੁਹਾਨੂੰ ਵੀ ਵਧਾਈਆਂ ਭਾਈ ਸਹਿਜ ਪੋਤੀ ਦੀਆਂ, ਭਤੀਜੀ ਦੀਆਂ। ਹੋਰ ਅਮਰੀਕ, ਲੋਟ ਆ? ਉੱਠ ਖੜ੍ਹੀ ਸਹਿਜ?
ਹਾਂ, ਉੱਠੀ ਆ।
ਠੀਕ ਹੈ।
ਬਣਾ ਲਿਆ ਕੇਰਾਂ।
ਤੇ ਸਹਿਜ ਨਾਲ ਕਰਦੇ ਹਾਂ ਗੱਲਬਾਤ, ਤੇ ਸਹਿਜ ਦਾ ਹੈਗਾ ਜਨਮ ਦਿਨ ਅੱਜ। ਹੈਲੋ ਸਹਿਜ, ਉੱਠ ਖੜ੍ਹੀ? Hello, hello. ਜਨਮ ਦਿਨ ਦੀਆਂ ਵਧਾਈਆਂ ਪੁੱਤਰੀ।
Thank you.
Happy birthday to you. ਤੈਨੂੰ ਤਾਂ ਨਹੀਂ ਕਹਿਣਾ? ਤੈਨੂੰ ਤਾਂ ਨਹੀਂ ਕਹਿਣਾ?
ਦੋਨਾਂ ਦਾ।
ਦੋਨਾਂ ਦਾ ਕੀ ਆ?
Happy birthday.
ਹੋਰ ਕਿਹਦਾ ਗਾ?
ਮੇਰਾ ਵੀ ਆ, ਸਹਿਜ ਦਾ ਵੀ ਆ।
ਤੇਰਾ ਵੀ ਆ। ਤੂੰ ਤਾਂ ਊਂ ਹੀ ਗਿਫਟ ਭਾਲਦਾ ਫ੍ਰੀ ਚ ਹੀ। ਬੰਦ ਕਰੀਂ ਯੱਸੂ ਇਹਨੂੰ, ਹੈਨਾ? ਤੂੰ ਤਾਂ ਊਂ ਹੀ ਫ੍ਰੀ ਚ ਗਿਫਟ ਭਾਲਦਾ ਗਾ। ਟਿੱਚ ਕਿਉਂ? ਕੀ ਲਿਆ ਕੇ ਦਈਏ ਤੈਨੂੰ?
ਹੈਪੀ ਬਰਥਡੇ ਤੇ ਐਡੀ ਵੱਡੀ ਗੱਡੀ।
ਐਡੀ ਵੱਡੀ ਗੱਡੀ? ਪਹਿਲਾਂ ਵਾਲੀ ਤਾਂ ਸੰਭਾਲ ਲੈ, ਉਹ ਤਾਂ ਸੰਭਾਲੀ ਨਹੀਂ ਜਾਂਦੀ।
ਵਰਨਾ, ਵਰਨਾ।
ਵਰਨਾ ਕਿਹੜੀ?
ਵੱਡੀ ਵਰਨਾ।
ਵੱਡੀ ਵਰਨਾ? ਚੱਲ ਲੈ ਆਵਾਂਗੇ। ਸਹੀ ਪੁੱਤਰੀ, ਪਾਰਟੀ?
ਪਾਰਟੀ ਸਟਾਰਟ ਹੋ।
ਸਟਾਰਟ ਹੋ ਗਈ ਜੀ। ਇਹ ਤਾਂ ਦਿਨ ਹੀ ਚੜ੍ਹਿਆ, ਅੱਜ ਧੁੰਦ ਵੀ ਹੈ ਨਹੀਂ, ਅੱਜ ਧੁੰਦ ਹੈ ਨਹੀਂ। ਕੀ ਚੱਕੀ? ਸਤਿ ਸ੍ਰੀ ਅਕਾਲ ਬੁਲਾਓ ਪਹਿਲਾਂ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਭਾਜੀ।
ਚਲੋ ਬੇਟੇ, ਸਤਿ ਸ਼੍ਰੀ ਅਕਾਲ ਕਰ ਦਿਓ, ਫਿਰ ਆਪਾਂ ਦਿਨੇ ਜਨਮ ਦਿਨ ਮਨਾਏਂਗੇ।
ਮੇਰਾ ਆਡੀ ਹੁੰਦੀ ਆ।
ਆ ਦੇਖੋ।
ਹੈਂ?
ਲੱਗੂ ਬੈਠਾ।
ਚੰਗਾ, ਇੱਕ ਗੁੱਤਨੀ ਖੁੱਲ੍ਹੀ ਫਿਰਦੀ ਆ ਮਿੱਡੀ ਜਿਹੀ ਤੇਰੀ। ਨਹਾ ਲੈ ਕੋਈ ਨਾ ਸਵੇਰੇ ਸਵੇਰੇ। ਜੱਸੂ ਕਿਵੇਂ ਆ ਭਾਣਜੇ?
ਠੀਕ ਆ।
ਲੋਟ ਆ ਭਾਈ। ਤੇ ਧੁੰਦ ਅੱਜ ਹੈ ਨਹੀਂ ਤੇ ਮੌਸਮ ਥੋੜ੍ਹਾ ਜਿਹਾ ਸਾਫ਼ ਆ, ਸ਼ਾਇਦ ਧੁੱਪ ਨਿਕਲ ਆਵੇ। ਬਾਕੀ ਦਾ ਸੂਰਜ ਮੈਨੂੰ ਐਂ ਲੱਗਦਾ ਮੰਮੀ ਮੋਦੀ ਨੇ ਵੇਚਤਾ, ਹਨਾ ਮੰਮੀ? ਵੱਡੇ ਮੰਮੀ, ਸੂਰਜ ਵੇਚਤਾ ਮੈਨੂੰ ਲੱਗਦਾ ਮੋਦੀ ਨੇ।
ਭਾਈ, ਉਹ ਵੇਚ ਸਕਦਾ, ਉਹ ਤਾਂ ਜਦੋਂ ਆਪਣੇ ਖੂੰਜੇ ਫਰੋਲ ਲਏ ਵੀ ਕਿੰਨਾ ਕੁ ਦੇਣਾ ਲੈਣਾ, ਕਿੰਨਾ ਕੁ ਰੱਖਦੇ ਨੇ ਇਹ ਪੈਸਾ ਟਕਾ।
ਮੰਮੀ ਕਹਿੰਦੇ ਭਾਈ ਵੇਚ ਸਕਦਾ ਮੋਦੀ ਸੂਰਜ ਜਦੋਂ ਕਹਿੰਦੇ ਆਪਣੇ ਖੂੰਜੇ ਫਰੋਲ ਲਏ ਸਾਰੇ। ਤੇ ਬਾਕੀ ਮੌਸਮ ਇਹੋ ਜਿਹਾ, ਕਦੇ ਦੇਖੋ ਅੱਜ ਕਿਹੋ ਜਿਹਾ ਦਿਨ ਰਹਿੰਦਾ ਗਾ। ਤੇ ਸਹਿਜ ਦਾ ਜਨਮ ਦਿਨ ਆ, ਮਨਾਵਾਂਗੇ ਦਿਨੇ। ਤੇ ਫਿਲਹਾਲ ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਆ ਆਪਣੇ ਨਵੇਂ ਬਲੌਗ 'ਚ। ਅੱਜ 7 ਮਾਘ, 20 ਜਨਵਰੀ ਸਾਲ 2024, ਸ਼ਨੀਵਾਰ ਦਾ ਦਿਨ ਆ। ਤੇ ਕਈ ਵੀਰ ਪੁੱਛਦੇ ਹੁੰਦੇ ਆ ਪਾਣੀ ਦੀ ਵਾਰੀ ਕਦੋਂ ਆ, ਤੇ ਅੱਜ ਰਾਤ ਨੂੰ ਆ ਬਈ, ਉਹ ਤੁਹਾਨੂੰ ਕੱਲ੍ਹ ਵਾਲੇ ਵਲੌਗ 'ਚ ਦੇਖਣ ਨੂੰ ਮਿਲੂਗੀ ਸੋਮਵਾਰ ਨੂੰ ਤੜਕੇ, ਇਹ ਮਤਲਬ ਐਤਵਾਰ ਨੂੰ ਸਵੇਰੇ ਵਾਰੀ ਚੱਲੂ, ਉਹ ਫਿਰ ਰਾਤ ਨੂੰ 3 ਵਜੇ ਤੋਂ 8 ਵਜੇ ਤੱਕ ਚੱਲਦੀ ਆ, ਤੇ ਉਹ ਵਾਰੀ ਵਾਲਾ ਮਾਹੌਲ ਤੁਹਾਨੂੰ ਸੋਮਵਾਰ ਨੂੰ ਦੇਖਣ ਨੂੰ ਮਿਲੂਗਾ। ਤੇ ਖੈਰ, ਹੁਣੇ ਹੁਣੇ gym ਦੀ ਡਿਊਟੀ ਤੋਂ ਵਾਪਸੀ ਹੋਈ ਆ, ਤੇ ਫਿਲਹਾਲ ਜੀ ਆਇਆਂ ਨੂੰ ਆਖਦੇ ਆ ਸਾਰਿਆਂ ਨੂੰ ਤੇ ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ। ਐਂਡ ਤੱਕ ਲਾਜ਼ਮੀ ਦੇਖਿਓ, ਨਵੇਂ ਆਏ channel ਨੂੰ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਲਾਜ਼ਮੀ ਕਰ ਲਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿੰਦੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਤੁਸੀਂ ਘਰ ਪਰਿਵਾਰ 'ਚ ਬੈਠ ਕੇ ਆਰਾਮ ਨਾਲ ਦੇਖ ਸਕਦੇ ਹੋ, ਸੁਣ ਸਕਦੇ ਹੋ। ਤੇ ਸਹਿਜ ਦਾ ਜਨਮ ਦਿਨ ਆ ਤੇ ਦਿਨੇ ਪਾਰਟੀ ਸ਼ਾਰਟੀ ਜਿਹੋ ਜਿਹਾ ਮਾਹੌਲ ਹੋਇਆ ਤੁਹਾਨੂੰ ਸਾਰੀ ਗੱਲ ਸਾਂਝੀ ਕਰਾਂਗੇ। ਤੇ ਰੇਤਾ ਵੀ ਲੈ ਕੇ ਆਵਾਂਗੇ ਮੰਮੀ, ਰੇਤੇ ਦੀ ਟਰਾਲੀ ਲਿਆਉਣੀ ਸੀ ਕੱਲ੍ਹ ਵਾਲੀ ਗੱਲ, ਮਤਲਬ ਅੱਜ ਤੇ ਛੱਡਤੀ ਸੀਗੀ ਤੇ ਕੱਲ੍ਹ ਲੇਟ ਹੁੰਦੇ ਸੀਗੇ ਇੱਥੋਂ। ਥੋੜ੍ਹੇ ਜਿਹੇ ਟਿੱਬੇ ਆ ਇਸ ਸਾਈਡ ਰਾਹ 'ਚ ਪੈਂਦੇ ਆ, ਮਤਲਬ ਰੋੜੀ ਬੰਨੀ ਨੂੰ ਜਾਂਦੇ ਜਦੋਂ ਰਸਤੇ 'ਚ ਸਰਦੂਲਗੜ੍ਹ ਵਾਲੀ ਸਾਈਡ, ਤੇ ਉੱਥੋਂ ਰੇਤਾ ਲੈ ਕੇ ਆਵਾਂਗੇ ਥੋੜ੍ਹਾ ਜਿਹਾ। ਤੇ ਸੂਰਜ ਨਿਕਲਦਾ ਨਹੀਂ, ਫਿਰ ਚਿੱਕੜ ਮੱਝਾਂ ਥੱਲੇ ਉਹ ਸੁੱਕਦਾ ਨਹੀਂ ਗਾ ਬਾਹਰ, ਬੁਰੇ ਹਾਲ ਮੈਂ ਕਿ ਦਿਹਾੜੇ ਹੋਏ ਪਏ ਰਹਿੰਦਾ। ਥੋੜ੍ਹਾ ਥੋੜ੍ਹਾ ਰੇਤਾ ਮੱਝਾਂ ਥੱਲੇ ਪਾ ਦਿਆਂਗੇ ਤੇ ਸਾਰੇ ਦਿਨ ਦਾ ਮਾਹੌਲ ਤੁਹਾਨੂੰ ਦਿਖਾ ਦਿਆਂਗੇ, ਦੇਖਿਓ ਫਿਰ ਐਂਡ ਤੱਕ ਲਾਜ਼ਮੀ। ਇਹ ਤਾਂ ਪਹਿਲਾਂ ਹੀ ਤੱਤੀ ਸੀ ਮੰਮੀ ਕੜ੍ਹੀ ਤਾਂ ਮੈਂ ਹੋਰ ਧਰ ਲਈ ਗੋਹਿਆਂ ਤੇ।
ਉਹ ਆ ਰਿੱਝੀ ਤਾਂ ਜਾਂਦੀ ਹੈਗੀ, ਹੁਣੀ ਲਾ ਕੇ ਲਿਆਂਦੀ।
ਗਰਮਾ ਗਰਮ ਕੜ੍ਹੀ, ਲੱਸੀ, ਮੱਖਣੀ। ਮਿਹਰਬਾਨੀ ਮਾਤਾ ਜੀ। ਤੇ ਪ੍ਰਸ਼ਾਦੇ ਖਾ ਲਓ ਗਾਇਜ਼।
ਖਾ ਲਓ ਭਾਈ ਅੰਬਰ।
ਤੇ ਅੱਜ ਵਾਹਵਾ ਚਿਰ ਬਾਅਦ ਬਣਾਈ ਆ ਅੰਮ੍ਰਿਤੀ ਨਾ ਮੰਮੀ?
ਅੱਜ ਤਾਂ ਵਧੀਆ ਲੱਗੂ, ਉਹ ਖਾਸੇ ਚਿਰ ਹੋ, ਮੈਂ ਤਾਂ ਮਹੀਨੇ ਹੀ ਹੋ ਗਏ।
ਹਾਂ, ਮੈਂ ਕਿਹਾ ਗਾਜਰਾਂ ਨਹੀਂ ਖਾਂਦਾ ਤੇ ਨਾਲ ਆਹ ਤਾਂ ਭੁੱਲ ਹੀ ਗਏ ਸੀਗੇ ਭਾਈ ਸਾਹਿਬ ਉਰੇ ਅੰਬ ਦਾ ਅਚਾਰ।
ਬੜਾ ਵਧੀਆ ਲੱਗਾ
ਹੁਣ ਗੱਲ ਖੋਡਾ ਵੀ ਵਾਹਵਾ ਰੜ੍ਹੀ ਜਾਂਦਾ ਸੀ, ਭੁੱਖ ਵਾਹਵਾ ਲੱਗੀ ਹੋਈ ਆ।
ਜੱਸੂ ਨੇ ਰੀਸ ਲਾਈ ਅੰਬ ਦੇ ਅਚਾਰ ਦੀ।
ਸੋਹਣੀ ਗੱਲ ਆ। ਵਾਹਿਗੁਰੂ।
ਇਹ ਤਾਂ ਪਿੰਡੀ ਭਾਜੂ ਆਪਦੇ ਉੱਥੇ ਖੜ ਬਾਈ ਦੇ ਬਰਾਬਰ।
ਵਾਹਿਗੁਰੂ ਜੀ। ਹਾਂਜੀ, ਹੋ ਗਏ ਤਿਆਰ? ਤੇ ਸਹਿਜ ਵੀ ਭਾਈ ਨਵਾਂ ਸੂਟ ਪਾ ਕੇ ਹੋ ਗਈ ਹੈ ਰੈਡੀ ਜਨਮ ਦਿਨ ਵਾਸਤੇ। ਤੇ ਪਹਿਲਾਂ ਬਾਬੇ ਦਾ ਸ਼ੁਕਰੀਆ ਕਰਕੇ ਆਉਂਦੇ ਆ, ਗੁਰੂ ਘਰ ਚੱਲਦੇ ਆ ਤੇ ਨਾਲ ਵਿੱਚ ਜਾਊ ਜਸਮਨ ਭਾਣਜਾ। ਚੱਲੀਏ ਮੰਮੀ, ਤੁਸੀਂ ਵੀ ਚੱਲੋਗੇ?
ਨਾ, ਤੁਸੀਂ ਜਾਓ, ਅਸੀਂ ਤਾਂ ਲੀੜੇ ਲੂੜੇ ਧੋਨੇ ਆ।
ਚੱਲੀਏ, ਚਲੋ ਜੀ।
ਵੱਡੇ
ਲੋਟਾ ਬਈ ਲੋਟਾ। ਤੇ ਲਾ ਰੱਖੀਆਂ ਧੂਈਆਂ ਤੇ ਰੌਣਕਾਂ ਪਿੰਡ ਵਾਲਿਆਂ ਨੇ।
ਸਾਰਾ ਗੱਡੀ ਚਲਾਈ ਜਾਂਦੀ।
ਸਹਿਜ ਕਿੱਥੇ ਚਲਾਈ ਜਾਂਦੀ ਹੈ ਗੱਡੀ ਉਹ ਗੱਪਗਾ?
ਆ ਸੀ ਸ਼ੇਰਿੰਗ।
ਕਿੱਥੇ ਆ?
ਇੱਧਰ ਵੀ ਆ ਸ਼ੇਰਿੰਗ।
ਸਤਨਾਮ ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਾਹਿਬਜ਼ਾਦੇ, ਹਾਂਜੀ ਪੁੱਤਰ, ਚਾਰ ਸਾਹਿਬਜ਼ਾਦੇ।
ਬੇਬੇ ਨਾਨਕੀ।
ਉਤਰ ਗਿਆ। ਕੀ ਕਹਿਣਾ ਰਾਜ?
ਵੱਧ।
ਜੁੱਤੇ ਲਾਉਣੇ ਆ ਪੁੱਤਰ?
ਜਰਾਬਾਂ ਵੀ।
ਬੂਟ ਲਾਵਾਂਗੇ। ਹਾਂ, ਜਰਾਬਾਂ ਚੱਲ ਇਹ ਪਾਈ ਰੱਖਣਗੇ ਜੱਸੂ। ਹੈਂ?
ਉਹ ਜਾਂਦਾ।
ਹਾਂ ਹਾਂ ਉੱਤਰ, ਠੀਕ ਹੈ ਠੀਕ ਹੈ। ਲਾਤੇ ਬੇਟੇ, ਚਲੋ।
ਮੇਰੇ
ਵਾਹਿਗੁਰੂ। ਹਾਂਜੀ।
ਮੇਰਾ ਲਾਇਓ ਬਾਹਰ ਨਾਲੇ ਪੈਣੀ ਕਿਆ?
ਜਰਾਬਾਂ ਤੁਸੀਂ ਰੱਖ ਲਓ ਪੁੱਤਰ, ਤੁਸੀਂ ਛੋਟੇ ਬੱਚੇ ਹੋ, ਠੰਡ ਲੱਗੂਗੀ। ਚਲੋ ਤੁਰੋ।
ਨਹੀਂ ਲੱਗਦੀ।
ਲੱਗੂਗੀ, ਹੌਲੀ ਹੌਲੀ। ਜੱਸੂ ਹੱਥ ਫੜ ਕੇ ਰੱਖੀ। ਸਤਨਾਮ ਜੀ, ਵਾਹਿਗੁਰੂ। ਆਇਆ ਤਾਜ, ਹੱਥ ਨਾ ਭਿਓ ਲਈ। ਬਸ ਐਂ ਧੋ ਲਾ, ਐਂ ਧੋ ਲਓ ਬੇਟੇ, ਐਂ ਧੋ ਲਓ, ਦੋਨੇ ਹੱਥ ਮਸਲ ਕੇ। ਵੈਰੀ ਗੁੱਡ। ਵਾਹਿਗੁਰੂ ਜੀ ਕਹੋ, ਵਾਹਿਗੁਰੂ ਜੀ, ਵਾਹਿਗੁਰੂ ਜੀ। ਦੋਨੇ ਹੱਥ ਜੋੜ ਕੇ ਚਲੋ।
ਵਾਹਿਗੁਰੂ ਵਾਹਿਗੁਰੂ।
ਹੈਂ, ਤੈਨੂੰ ਪੈਸੇ ਦੇਵਾਂ?
ਵਾਹਿਗੁਰੂ।
ਇਹ ਲਓ ਜੀ।
ਵਾਹਿਗੁਰੂ ਵਾਹਿਗੁਰੂ।
ਸਹਿਜ।
ਵਾਹਿਗੁਰੂ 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 ਵਾਹਿਗੁਰੂ।
ਹਾਂਜੀ, ਇਹ ਕੀ ਲੜਾਈ ਹੋ ਰਹੀ ਆ?
ਸਹਿਜ ਆ।
ਕੀ ਕਹਿਣਾ ਬੇਟੇ? ਹੈਂ?
ਅੱਜ ਕੇਕ ਨਹੀਂ ਖਵਾਉਂਦੀ ਤੈਨੂੰ।
ਕੀ ਕਹਿੰਦਾ ਸੀ ਤਾਜ? ਕਿਵੇਂ ਬੋਲ ਮਾਰੀ ਜਾਂਦਾ ਸੀ? ਆ ਸ਼ੀਸ਼ਾ ਤੋੜਤਾ ਓਏ ਤੂੰ, ਸ਼ੀਸ਼ਾ ਤੋੜਤਾ ਤੂੰ ਉਹਦੇ। ਹੈਂ, ਲੈ ਚਾਚਾ ਕਹਿੰਦਾ ਚਾਬੀ ਤਾਂ ਫੜਾ ਜਾ ਮੈਨੂੰ। ਲੈ ਫੜ ਚਾਬੀ। ਆਹਾ, ਸਾਈਡ ਸ਼ੀਸ਼ਾ, ਸਾਈਡ ਮਿਰਰ। ਲੈ ਚਾਬੀ ਫੜਾਤੀ, ਹੁਣ ਖੋਲ ਫਿਰ ਸ਼ੀਸ਼ੇ ਨੇ। ਚਾਚਾ ਚਾਬੀ ਤਾਂ ਫੜਾ ਜਾਂਦਾ ਮੈਨੂੰ, ਮੈਂ ਗੱਡੀ ਖੋਲ ਲੈਂਦਾ ਕਹਿੰਦਾ ਉਹਨੇ।
ਮੈਂ ਖੋਲ ਦਿੰਦੇ।
ਫਿਰ ਮੈਂ ਐਵੇਂ ਫੜਾ ਮਾਰੀ ਜਾਂਦਾ ਸੀਗਾ। ਲੈ ਛੱਡੋ। ਚਲੋ, ਇੱਥੇ ਤਾਂ ਗੱਡੀ ਤੋਂ ਚਲਾਏਗਾ ਤੂੰ, ਮੂਹਰੇ ਬੈਠੀ ਜਾਂਦਾ।
ਗੱਡੀ ਵਾਲੇ ਸਟਾਰਟ ਲੱਗੂ ਤੇਰੀ।
ਕੋਈ ਲਾ ਦੀ, ਲਾ ਦੀ। ਬਾਈ। ਪਰਮਾਤਮਾ ਜੀ ਸੁੱਖ ਰੱਖਿਓ। ਸਤਨਾਮ ਸ਼੍ਰੀ ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ ਜੀ, ਵਾਹਿਗੁਰੂ।
ਬੇਇੱਜ਼ਤੀ ਪਈ ਆ ਹਨਾ।
ਬਠਿੰਡਾ ਜੀ, ਬਠਿੰਡਾ, ਸਿੱਧਾ ਬਠਿੰਡਾ। ਛਕ ਲਓ, ਛਕ ਲਓ, ਛਕ ਲਓ। ਤੇ ਰੇਤਾ ਲੈਣ ਅੱਜ ਫੇਰ ਨਹੀਂ ਜਾਇਆ ਗਿਆ ਭਾਈ, ਤੇ ਸਹਿਜ ਦਾ ਜਨਮ ਦਿਨ ਸੀਗਾ ਤੇ 10 ਹੋਰੇ ਮੈਨੂੰ ਲੱਗਦਾ ਫੇਰ ਵੀ ਥੋੜਾ ਜਿਹਾ ਲੇਟ ਨੇ। ਇੱਧਰ ਕੇਕ ਕੱਟਾ ਕਟਾਈ ਹੋਈ ਜਾਂਦੀ ਹੈ, ਵੱਡੇ ਪੱਧਰ ਤੇ ਤਿਆਰੀਆਂ ਹੋ ਗਈਆਂ ਕਹਿੰਦੇ। ਹੈਲੋ, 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 ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਨੇ ਜੀ? ਹੈਲੋ।
ਚੱਲ ਛੱਡ ਦੇ ਸਾਰੀ ਕੁਰਸੀ।
ਹੈਪੀ ਬਰਥਡੇ ਹੋ ਹਟਿਆ? ਮੈਂ ਹੀ ਲੇਟ ਰਹਿ ਗਿਆ ਫਿਰ।
ਹੋਰ ਮਹਾਭਾਰਤ ਵੀ ਚੱਲ ਹਟੀ। ਤਾਜ ਕਹਿੰਦਾ ਮੈਂ ਕੱਟਣਾ ਕੇਕ ਤੇ ਸਹਿਜ ਕਹਿੰਦੀ ਮੈਂ ਕੱਟਣਾ।
ਬਾਹਲੇ ਫੋਨ ਹੋ ਰਹੇ ਹੈਗੇ। ਸਹਿਜ, ਸਹਿਜ ਓਏ, ਮੈਨੂੰ ਸੱਦ ਕੇ ਨਹੀਂ ਲਿਆਇਆ, ਮੈਂ ਤਾਂ ਰਹਿ ਗਿਆ।
ਵੇਚਣਾ ਹੀ ਹੈ ਸਾਰੇ, ਵੇਚਣਾ ਹੀ ਹੈ ਸਾਰੇ ਇਕੱਠੇ ਕਰਕੇ।
ਅੱਛਾ, ਵਧੀਆ ਵਧੀਆ ਹੀ ਲਿਆਵਾਂਗੇ ਇੱਕ ਨਾ।
ਹੋਰ।
ਆ ਮਾਮੀ, ਆ ਮਾਮੀ। ਭਾਈ ਸਹਿਜ ਦੇ ਮਾਮਾ ਸ਼੍ਰੀ।
ਮਾਮਾ।
ਮਾਮਾ ਸ਼੍ਰੀ। ਮਾਮਾ ਸ਼੍ਰੀ, ਇੱਜ਼ਤ ਦੇਖੋ, ਇੰਨੀ ਇੱਜ਼ਤ ਵੀ ਦਿੱਤੀ ਆ ਤੁਹਾਨੂੰ। ਸਹਿਜ, ਮੈਨੂੰ ਨਹੀਂ ਪਤਾ ਬਾਈ, ਸਹਿਜ, ਮੇਰੀ ਗੱਲ ਸੁਣਦੀ ਨਹੀਂ, ਮੈਨੂੰ ਨਹੀਂ ਪਤਾ ਬਾਈ, ਦੁਬਾਰੇ ਲਾ ਮੋਮਬੱਤੀ, ਮੈਂ ਤਾਂ ਰਹਿ ਗਿਆ। ਦੁਬਾਰੇ ਲਾਓ।
ਆ ਇੱਧਰ ਇਹਨੇ ਤਾਜ ਨੇ ਲਾਤਾ ਇੱਥੇ ਫੁੱਲ।
ਝੂਠ ਵੜ ਲਿਆ।
ਚਲੋ।
ਕਿੱਧਰ ਚਲੋ ਬਸ।
ਬਸ ਬਸ ਨਾ ਹੁੰਦਾ।
ਹੈਂ? ਬਸ ਹੁਣ ਉੱਠ ਖੜ ਸਹਿਜ।
ਸਹਿਜ ਬਸ।
ਉੱਠ ਖੜੋ ਸਹਿਜ।
ਆ ਭਾਜੀ ਆ, ਇਹਦਾ ਫੋਨ, ਉਹ ਉਹਦਾ ਫੋਨ ਹੈ। ਆ ਲਓ।
ਕਿਆ ਸਹਿਜ ਦਾ ਬਰਥਡੇ ਗਿਫਟ ਭਾਈ, ਸਾਈਕਲ। ਬਹੁਤ ਬਹੁਤ ਵਧਾਈਆਂ ਸਹਿਜ ਤੈਨੂੰ ਜਨਮ ਦਿਨ ਦੀਆਂ, ਨਾਲੇ ਸਾਈਕਲ ਦੀਆਂ।
ਅਤੀ ਸੁੰਦਰ ਮੈਚਿੰਗ ਕਰੀ ਬੈਠੇ ਆ ਪੂਰੀ।
ਮੈਚਿੰਗ ਕਰਕੇ ਸਾਈਕਲ ਨਾਲ ਹਨਾ ਸਾਈ ਹੋਏ।
Happy birthday to you.
ਸਾਈ ਤੂੰ ਮੈਨੂੰ ਖਵਾਈ ਨਹੀਂ ਹੋਈ।
ਤਾਜ, ਤੇਰਾ ਜਨਮ ਦਿਨ ਮਨਾਇਆ ਹੀ ਨਹੀਂ ਕਿਸੇ ਨੇ, ਤੈਨੂੰ ਆਖਿਆ ਹੀ ਨਹੀਂ ਕਿਸੇ ਨੇ ਹੈਪੀ ਬਰਥਡੇ, ਤੈਨੂੰ ਆਖਿਆ ਹੀ ਨਹੀਂ ਈਕੂ, ਤੈਨੂੰ ਆਖਿਆ ਹੀ ਨਹੀਂ। ਹਾਂ।
ਆ ਜਾ, ਆ ਜਾ, ਆ ਜਾ, ਆ ਜਾ।
ਜਾ ਤਾਜ ਵੀ ਤੇਰਾ ਗਿਫਟ।
ਹੈ ਨਹੀਂ, ਤੇਰਾ ਨਹੀਂ ਹੈਗਾ, ਜਾਣ ਕੇ ਕਹਿੰਦੇ ਆ ਤਾਜ।
ਇਸੇ ਦਾ ਹੀ ਆ, ਤਾਜ ਦਾ ਹੀ ਆ।
ਉੱਪਰ ਠਹਿਰ ਕੇ ਕਰਾਂਗੇ।
ਖਿੱਚ ਫੋਟੋ।
ਫੋਨ ਕਿੱਥੇ ਤੇਰਾ? ਫੋਟੋ ਤਾਂ ਖਿੱਚਤੀ।
ਫੋਨ ਤਾਂ ਮੇਰੇ ਕੋਲ ਹੈ।
ਤੇ ਕਲਿੱਪ ਨਹੀਂ ਬਣਾਉਣੀ?
ਬਸ।
ਉਦੋਂ ਬਾਅਦ ਤੁਸੀਂ ਆ ਜਾਓ।
ਓਏ ਹੈਲੋ ਅਬੂ, ਅਬੂ, ਏ ਅਬੂ।
ਮੈਨੂੰ ਕੌਣ ਖਵਾਊਗਾ ਪੀਜ਼ਾ? ਪਹਿਲਾਂ ਮਾਮੀ ਨੂੰ ਖਵਾਉਂਦੀ ਹੈ।
ਖਰਾਬ ਕਰਨ ਵਾਸਤੇ ਨਹੀਂ ਹੁੰਦਾ ਹੈ ਸਹਿਜ।
ਆਓ ਸੀ ਸਾਈ, ਤੂੰ ਮੈਨੂੰ ਨਹੀਂ ਖਵਾਇਆ ਪੁੱਤਰ।
ਹੁਣ ਖਵਾਵਾ।
ਚਲੋ, ਹਜੇ ਨਹੀਂ ਖੋਲਣਾ, ਹਜੇ ਨਹੀਂ ਖੋਲਣਾ।
ਮੈਨੂੰ ਦਿੱਤਾ ਹੈ ਗਿਫਟ।
ਇਹਦਾ ਪਰੇ ਹੋ ਗਿਆ।
ਮੇਰਾ।
ਅਬੂ ਦਾ, ਅਬੂ ਦਾ, ਅਬੂ ਤੇਰਾ ਉਹ ਲੈ ਜਾ ਕੇ ਗਿਫਟ ਅਬੂ, ਅਬੂ ਦਾ, ਅਬੂ ਲੈ ਜਾ।
ਤਾਜ, ਰੁਪਈਏ ਤਾਂ ਫੜ ਲੈ ਨਾਨੀ ਤੋਂ, ਨਾਨੀ ਤੋਂ ਰੁਪਈਏ ਤਾਂ ਫੜ ਲੈ।
ਆ ਜਾ ਬੇਬੇ।
ਆਉਣੀ ਆ ਪੁੱਤ। ਤਾਜ, ਰੁਪਈਏ ਤਾਂ ਫੜ ਲੈ ਨਾਨੀ ਤੋਂ।
ਮੈਨੂੰ ਬਣਾ ਦੇ।
ਲੈ ਮੈਨੂੰ ਦੇ ਦੇ, ਮੈਨੂੰ ਦੇ ਦੇ। ਆ ਜਾ।
ਅਮਰ ਕਿਹੜਾ ਖਾਣਾ?
ਚਲੋ ਬੈਠੋ ਸਾਰੇ ਜਣੇ, ਤੁਹਾਡੀ ਫੋਟੋ ਕਰੀਏ। ਮਨਜੀਤ, ਬੈਠੋ।
ਮੈਂ ਕਿਹੜਾ ਪਾਈ ਮੇਰੀ।
ਅੱਛਾ ਵਾਹ।
ਤਾਜ, ਫੋਟੋ ਬਣਾ ਲੈ, ਮੂੰਹ ਲੋਡ ਕਰ ਲੈ। ਤਾਜ, ਮੂੰਹ ਲੋਡ ਕਰ ਲੈ।
ਉਹ ਫੋਟੋ ਕਰੀ ਜਾਂਦੀ ਆ।
ਸਿੱਧਾ ਆ।
ਤਾਜ।
ਇੱਧਰ ਝਾਕੋ ਸਾਰੇ ਜਣੇ।
ਇਹ ਤਾਂ ਬਹਿ ਗਿਆ।
ਚਲੋ, ਇਹ ਨਹੀਂ ਬਣਦਾ ਹੁਣ ਤਾਂ ਖਿੱਚੀ ਲੋਟ ਹੋਇਆ ਜੀ।
ਮਾਰ ਲੋਡ।
ਠੀਕ ਹੈ।
ਸੋਹਣੀ ਹੈ ਜੀ ਫੋਟੋ ਮੇਰੀ।
ਇਹਨੂੰ ਮਸਤ ਰਿਹਾ ਤਾਜ।
ਆਦੀ ਡਿਊਟੀ ਸੰਭਾਲੋ।
ਚਲੋ ਨੀਰਾ ਨੂਰਾ ਪਾਓ ਜਾ ਕੇ, ਚਲੋ ਸ਼ਾਬਾਸ਼।
ਹੋਰ ਨੀਰਾ ਪਾਉਣਾ, ਨੀਰਾ ਵੀ ਲੇਟ ਹੋ ਗਿਆ ਅੱਜ।
ਇਹਦੇ ਵਿੱਚ ਕੀ ਆ?
ਕੇਕ ਹੀ ਖਵਾ ਦਾਂਗੇ ਅੱਜ।
ਇਹਦੇ ਵਿੱਚ ਕੀ ਆ? ਪੁੱਛ ਲੈ ਮਾਮਾ ਜੀ, ਕੀ ਆ? ਪੁੱਛ ਲੈ ਇਹਦੇ ਵਿੱਚ।
ਦੱਸਦੇ ਨਹੀਂ ਹੁੰਦੇ।
ਫੋਨ ਲਿਆਂਦਾ ਤੇਰੇ ਵਾਸਤੇ, ਫੋਨ ਫੋਨ ਆ ਇਹਦੇ ਵਿੱਚ।
ਕੇਕ ਹੈ ਪੁੱਤ।
ਕਹਿੰਦਾ ਤਾਜ ਵਾਸਤੇ ਫੋਨ ਲਿਆਂਦਾ।
ਨਹੀਂ, ਕੇਕ।
ਕਹਿੰਦਾ ਫੋਨ ਆ।
ਇਹ
ਅੱਜ ਦੋ ਬਰਥਡੇ ਹੈ, ਇੱਕ ਕਾਲੇ ਦਾ।
ਤੈਨੂੰ ਵੀ ਲਾ ਲੈ ਲੈ ਲੈ।
ਫੋਨ ਆ ਇਹਦੇ ਵਿੱਚ।
ਜਿਉਂਦਾ ਵਸਦਾ ਰਹੇ ਪੁੱਤ। ਕਹਿੰਦੀ ਮੈਨੂੰ ਵੀ।
ਅੱਜ ਤੈਨੂੰ ਤਾਂ ਫਿਕਰ ਅੱਜ ਬਾਹਰ ਕੇ ਇਸ ਟਾਈਮ ਤੇ ਸਾਰੇ ਨੇ ਪੂਜਾ ਤੇ।
ਕਾਲੇ, ਤੈਨੂੰ ਵੀ ਵਧਾਈਆਂ ਭਾਈ ਗੋਡੇ ਗੋਡੇ। ਤੇ ਆਪਣੇ ਗੱਗੂ ਦਾ ਭਾਈ ਕਾਲਾ ਮਲੇਸ਼ੀਆ ਚ ਆ, ਉਹਦਾ ਵੀ ਜਨਮ ਦਿਨ ਅੱਜ ਤੇ ਇੱਕੋ ਦਿਨ ਜਨਮ ਦਿਨ ਹੁੰਦਾ ਗਾ। ਤੇ ਆਹ ਜਿਹੜੀ ਫੋਟੋ ਹੈ ਤੁਸੀਂ ਦੇਖ ਰਹੇ ਹੋ, ਉਹ ਪਿਛਲੇ ਸਾਲ ਦੀ ਹੈਗੀ। ਕਾਲਾ ਉਦੋਂ ਇੱਥੇ ਆਇਆ ਹੋਇਆ ਸੀਗਾ ਮਲੇਸ਼ੀਆ ਤੋਂ।
ਆਇਓ ਅੰਮੀ ਹੈ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਹੋ?
ਚੰਗਾ ਭੈਣੇ।
ਚੱਲ ਕੋਈ ਨਾ, ਮੈਂ ਤੇਰੇ ਸਮਾਨ
ਓ ਬੱਲੇ ਬੱਲੇ ਬੱਲੇ, ਖਿਲਾਰ ਦੇ ਤਾਜ, ਖਿਲਾਰ ਦੇ।
ਆ ਕਿਵੇਂ ਕੱਢਿਆ ਹੀ ਨਹੀਂ ਜਾਂਦਾ ਤਾਂ।
ਬੇਬੇ ਨਾਲ ਤਾਂ ਬਹਿ ਜਾ, ਉਧਰ ਹੋਰ ਗਿਫਟ ਮਿਲੂਗਾ। ਬੇਬੇ ਕੋਲੇ ਬਹਿ ਜਾ, ਬੇਬੇ ਕੋਲੇ ਬਹਿ ਜਾ, ਹੋਰ ਗਿਫਟ ਮਿਲੂਗਾ ਉਹਨੇ।
ਪਹਿਲਾਂ ਤਾਂ ਖੋਲ ਲੈ।
ਉਹ ਆ ਗਿਆ, ਉਹ ਹੋ ਗਿਆ ਨੇੜੇ ਉਹਦੀ। Happy birthday to you, happy birthday to to, happy birthday to to, happy birthday to to.
ਮੇਰੀ ਵੀ ਕਰ ਦੋ ਪਹਿਲਾਂ, ਕਰੇ ਨਹੀਂ ਮੱਲਾ।
ਚੱਕੋ ਦੋਨੇ ਭੈਣਾਂ ਭੈਣਾਂ।
ਸਾਰੇ ਬਹਿ ਜਾਓ, ਮੰਮੀ ਤੁਸੀਂ ਬਹਿ ਜਾਓ, ਬਸ ਤੁਸੀਂ ਬਹਿ ਜਾਓ, ਚਾਰਾਂ ਦੀ ਕਰ ਦਿੰਦੇ ਤੁਹਾਡੀ।
ਮੈਂ ਬੜਾ ਆਪਣੀ ਕੁੜਮਣੀ ਕੋਲੇ ਜਾ ਜਾ।
ਉਰੇ ਆ, ਉਰੇ ਆ, ਇੱਧਰ ਲੈ, ਇੱਧਰ ਲੈ ਆ, ਇੱਧਰ ਕੀ ਖੋਲ ਲਾ। ਫੋਨ ਆ ਇਹਦੇ ਵਿੱਚ, ਫੋਨ ਆ।
ਹੱਸੋ।
ਫੋਨ ਹੀ ਬੜਾ ਸੋਹਣਾ ਓਏ, ਬੜਾ ਸੋਹਣਾ ਫੋਨ ਆ ਓਏ।
ਨਹੀਂ, ਦਾਦੀ ਦਾਦੀਆਂ ਸਾਰੀਆਂ ਦੇ ਨਾਨੀ।
ਹਾਂ, ਕੀ ਨਿਕਲਿਆ ਹੈ? ਖੋਲ ਕੇ ਦਿਖਾ, ਖੋਲ ਕੇ ਦਿਖਾ।
ਕੱਪੜੇ ਕਿਹਦੇ ਆ? ਇਹਦੇ ਆ।
ਕੀ ਹੋਏ?
ਦੇਖੋ ਕਿਹਦੇ ਕੱਪੜੇ ਆ ਇਹ।
ਇਹ ਲਵੇੜੂਗਾ।
ਮੈਂ ਨਹੀਂ, ਅਸੀਂ ਤਾਂ ਨਹੀਂ ਬਹਿੰਦੇ ਕੋ ਉਹ ਨਹੀਂ। ਤੂੰ ਮੋਮਬੱਤੀ ਵੇਲੇ ਤਾਂ ਮੈਨੂੰ ਸੱਦਿਆ ਹੀ ਨਹੀਂ ਪਹਿਲਾਂ ਹੈ। ਆ ਮੋਮਬੱਤੀ ਲਾ ਪਹਿਲਾਂ, ਦੁਬਾਰੇ ਬੁਝਾ।
ਮੋਮਬੱਤੀ ਲਾ ਲਓ।
ਲਾਈ ਇੱਕੋ ਮਨਪ੍ਰੀਤ।
ਲਾਈ ਹੋਏ।
ਕਿੰਨੀਆਂ ਲਾਈਏ?
ਤਿੰਨ ਲਾ ਲਓ।
ਇੱਕ ਲਾ ਲਈਏ।
ਇੱਧਰ ਤਾਜ ਦੇ ਲੀੜੇ ਵੀ ਦਿਖਾ ਲਾ।
ਹੈਂ?
ਤਾਜ ਦੇ ਲੀੜੇ।
ਸਾਈਜ਼ ਦੇ ਪਾ ਦਾਂਗੇ ਫਿਰ।
ਵਧਾਈਆਂ ਤਾਂ ਜੀ ਤੈਨੂੰ ਨਵੇਂ ਕੱਪੜੇ ਦੀਆਂ।
ਚੰਗਾ ਫਿਰ ਤੇਰੇ।
ਜਾ ਨਾ ਪੁੱਤ, ਕਰ ਜਾ।
ਚੱਲਦੀਆਂ ਨੇ ਨਾ ਇਹ।
ਸੋਹਣੀ ਨਹੀਂ ਹੈ ਨਾ shirt?
Happy birthday to you, happy birthday. ਚੱਲ ਹੁਣ ਬਹਿ ਜਾਂਦੇ ਆਂਗੇ।
ਤੁਸੀਂ ਤਾਂ ਬਹਿ ਜਾਓ, ਆਹ ਕੌਣ ਕਰੂਗਾ? ਮਨਜੀਤ ਨੂੰ ਫੜਾ ਦੇ।
ਆਰ ਬੀ ਇਹ ਮਾਂ ਮੈਂ ਲੈ ਕੇ ਜਾਣੀ ਹੈ।
ਹੋਰ ਕਰ ਲੈ ਇਕੱਠੇ।
ਤੂੰ ਮੇਰੀ ਗੱਲ ਸੁਣ, ਪਹਿਲਾਂ ਗਿਫਟ ਦਾ ਉਧਾਰ ਕਰ ਲੇਂਗੀ? ਠੰਡ ਵਾਲੀ ਸ਼ਹਿਰ ਨਹੀਂ ਜਾਇਆ ਗਿਆ।
ਕੋਈ ਗੱਲ ਨਹੀਂ, ਕੋਈ ਨਾ।
ਆ ਲੈ।
ਸਾਡਾ ਵੀ ਉਧਾਰ ਹੀ ਗਿਫਟ ਤਾਂ। ਜੱਗਾ ਚਾਹੀਏ।
ਤੇਰਾ ਕੀ ਜਨਮ ਦਿਨ ਹੋਵੇ? ਤੈਨੂੰ ਕਿਸੇ ਨੇ ਖਵਾਏ ਨਹੀਂ। ਕੀ ਖਾਣਾ ਆਹ?
ਹੈਂ?
ਆ ਲੈ।
ਉਹਨਾਂ ਦਾ ਕੇਕ ਨਿਕਲੂਗਾ?
ਉਹਨਾਂ ਵਿੱਚੋਂ ਕੇਕ ਨਿਕਲੂਗਾ?
ਤੇਰੇ ਗਿਫਟ ਚੋਂ ਕੀ ਨਿਕਲਿਆ?
ਤੇਰਾ ਫੋਨ ਨਿਕਲਿਆ ਸੀ।
ਤੇਰੇ ਗਿਫਟ ਚੋਂ?
ਤੇਰੇ ਗਿਫਟ ਚੋਂ ਕੱਪੜੇ ਨਿਕਲੇ ਤਾਂ ਉਹਨਾਂ ਚੋਂ ਵੀ ਕੱਪੜੇ।
ਨਿਕਲਿਆ?
ਖਵਾਉਂਦੀ।
ਹੋਰ ਕੀ ਨਿਕਲਿਆ?
ਚੱਲ।
ਕੀ ਨਿਕਲਿਆ? ਨਵੇਂ ਕੱਪੜੇ।
ਬਸ ਬਸ।
ਆਉਂਦਾ
ਆ ਚੜਿਆ ਹੋਇਆ ਆ ਚੜ੍ਹ ਰਿਹਾ ਤਾਂ ਨਵੇਂ ਕੱਪੜੇ।
ਆਹ ਕੱਪੜੇ ਦੇ ਦੇ ਫਿਰ, ਲਿਆ ਲੈ ਕੱਪੜੇ ਦੇ ਦੇ। ਹੈਂ?
ਮੈਨੂੰ ਤਾਂ ਗਿਫਟ ਦਿੱਤਾ ਨਹੀਂ ਕਿਸੇ ਨੇ।
ਚਾਚੇ ਦੇ ਦੇ ਤੂੰ ਕੱਪੜੇ।
ਮੈਨੂੰ ਗਿਫਟ ਦੇ। ਤੇਰਾ ਜਨਮ ਦਿਨ ਤਾਂ ਨਹੀਂ ਅੱਜ? ਆ ਲੈ, ਆ ਲੈ, ਤੈਨੂੰ 100 ਰੁਪਏ ਦੇ ਦੇਣਾ, ਨਵੇਂ ਵੱਡੇ ਲਿਆਈ।
ਆ ਨਹੀਂ।
ਠੀਕ ਹੈ।
ਆ ਹੈ ਦੇ।
ਹੈਂ?
ਇਹ ਤਾਂ ਵੱਡੇ ਨੇ।
ਇਹ ਤਾਂ ਵੱਧ ਆ, ਇਹ ਤਾਂ 200 ਆ।
ਇਹ ਤਾਂ ਤਾਂ ਦਿੰਦੀ ਆ, ਮੰਮੀ ਨੇ ਦਿੱਤਾ ਨਾ ਤਾਂ ਹੀ ਦਿੰਦੀ ਆ ਬਸ। ਉਹਦੇ ਸਾਡਾ ਦਿਲ ਘਟ ਗਿਆ।
ਫੋਟੋ ਕਰ ਦੇ, ਫੋਟੋ ਕਰ ਦੇ।
ਸਹਿਜ ਹੁੰਦੀ ਐ ਇੱਥੇ ਰੁਪਈਏ ਨਹੀਂ ਦੇਖੀ ਜਾਂਦੀ ਹੈ।
ਫੋਟੋ ਕਰਾ ਲਓ।
ਆ ਹੈਗਾ।
ਲੈ ਫੋਟੋ ਲੈ ਕੇ ਪਾਸੇ।
ਹੋਰ ਕਰਾ ਲਓ।
ਉਧਰ ਲੈ ਫੋਨ ਕਰੀ।
ਆ ਹੈਗਾ ਤਾਜ ਦਾ।
ਪਹਿਲਾਂ ਫੋਟੋ ਕਰਾ ਇੱਕ ਉਧਰ।
ਇਸੇ ਚ ਹੀ ਹੋ
ਬਾਈ ਬਾਈ।
ਇਹਦੇ ਫੋਟੋ ਕਰ ਦੋ।
ਹੈ?
ਇਹ ਚ ਹੋ ਜੂ ਫੋਟੋ।
ਹਾਂ, ਉਹ ਤਾਂ ਉੱਤੇ ਬਿੰਦੂ ਜਾਂ ਨਹੀਂ, ਉਹ ਤਾਂ ਹੋ ਜੂਗੀ।
ਫੋਨ ਥੱਲੇ ਧਰ ਦੇ ਮੁੱਦਾ।
ਬਹਿ ਜਾ।
ਬਾਈ।
ਫੇਰ ਫੋਟੋ ਸੋਹਣੀ ਹੈ ਸਾਡਾ।
ਉਧਰ ਦੇਖ, ਉਧਰ ਦੇਖ, ਮੰਮਾ ਕਨੀ, ਮੰਮਾ ਕਨੀ।
ਉੱਧਰ ਵੇਖੋ ਤਾਜ।
ਆਹੀ।
ਕੀ?
ਇੱਥੋਂ ਖਿੱਚਦਾ ਫੋਟੋ।
ਹਾਂ, ਬਸ ਹੋ ਜਾਂਦੀ ਇੱਥੇ।
ਸ਼ੋ ਨਹੀਂ ਕਰਦਾ।
ਹਾਂ, ਨਹੀਂ, ਉਹ ਬਾਅਦ ਚ ਪਤਾ ਲੱਗੂ ਗੈਲਰੀ ਚ।
ਫਿਰ ਤਾਂ ਉਧਰ ਕਈ ਵਾਰ ਦਬਾ।
Thank you, happy birthday to you.
Gift ਖੋਲ ਲੋ। ਗਿਫਟ ਖੋਲ ਲੋ। ਹਾਂ, ਖੋਲ ਨਾਨੀ ਕੁੜੀ ਦੀ।
ਨਾਨੀ।
ਸਹਿਜ ਵਾਸਤੇ ਫੋਨ ਲਿਆ ਤੇਰੇ ਵਾਸਤੇ ਲਿਆਂਦੀ ਨੀ। ਆਹ ਦੇਖ ਫੋਨ ਹੈ ਇਹਦੇ ਵਿੱਚ।
ਆ ਜਾਓ, ਆ ਜਾਓ, ਮਾਸੀ ਕੋਲੇ ਆ ਜਾਓ। ਬੇਬੇ ਵੀ ਆਵੇ ਕੋਲੇ, ਇਹ ਬੇਬੇ ਵੀ। ਕੀ ਲਿਆਂਦਾ ਤੈਨੂੰ? 200 ਰੁਪਿਆ ਨਿਕਲਿਆ ਗਿਫਟ ਚੋਂ।
ਸੋਹਣੇ ਕੱਪੜੇ, ਸੋਹਣੇ ਕੱਪੜੇ ਆ ਸੇ ਪੁੱਤ।
ਬੇਬੇ ਵੀ ਆਵੇ।
ਭਾਈ ਤਾਜਪ੍ਰੀਤ ਦੇ ਕੱਪੜੇ। ਬਹਿ ਜਾ, ਬਹਿ ਜਾ, ਦੀਦੀ ਖੋਲ ਲੈਣ ਦੇ।
ਵੱਡੇ ਨੇ ਹਨਾ?
ਖੋਲ ਲੈਣ ਦੇ, ਵੱਡੇ ਲੈਣ ਦੇ।
ਹਾਂ ਜੀ, ਵੱਡੇ ਲੈ ਬਾਹਲਾ ਸੋਹਣਾ ਲੱਗਦਾ ਜਾ ਪੂਰਾ ਵਧੀਆ ਕੱਪੜਾ।
ਅਸੀਂ ਤਾਂ ਆਪਣਾ ਆਏ ਹੋਏ ਨੇ ਲਿਆਂਦੇ ਨਹੀਂ।
ਸਹਿਜ ਦਾ ਫੋਨ ਆ ਤੇਰਾ ਹੈ ਨਹੀਂ।
ਨਹੀਂ ਨਹੀਂ ਪੁੱਤ, ਫੋਨ ਨਹੀਂ ਹੈਗਾ, ਜਾਣ ਕੇ ਕਹਿੰਦੇ।
ਭੋਲੂ ਆ।
ਮਾਮਾ ਮਾਮੀ ਤੇ ਗਏ।
ਗਏ ਉਹ ਤਾਂ ਹੁਣ ਹੈਪੀ ਬਰਥਡੇ ਕਰਕੇ ਨੀਰਾ ਪਾਉਣਾ ਕਹਿੰਦੇ ਮੱਝਾਂ ਨੂੰ ਅਸੀਂ।
ਤੇਰੇ ਵਾਸਤੇ ਫੋਨ ਲਿਆਂਦੇ ਨਹੀਂ, ਇਹਦੇ ਵਾਸਤੇ ਲਿਆਂਦਾ।
ਆ ਜਾ ਸਾਈਕਲ ਕਬੂਤਰ।
ਹਾਂ ਹਾਂ।
ਉਹ ਬੱਲੇ ਬੱਲੇ ਬੱਲੇ, ਵਧਾਈਆਂ।
ਹੁਣ ਦੂਜਾ ਖੋਲ, ਦੂਜਾ ਖੋਲੋ ਹੁਣ।
ਕੀ ਨਿਕਲਿਆ ਸਹਿਜ?
ਆ ਨਿਕਲਿਆ ਦੂਸਰਾ ਗਿਫਟ ਵੀ ਖੋਲ ਲੈ, ਇਹਨੂੰ ਰੱਖ ਦੇ ਇੱਥੇ।
ਕਾਲੇ ਬੂਟ।
ਦੂਸਰਾ ਗਿਫਟ ਉਧਰ ਹੈ, ਜੱਸੂ ਕੋਲੇ, ਜੱਸੂ ਕੋਲੇ ਹੈ। ਉੱਪਰ ਕਰ ਲੈ।
ਖੋਲੀ ਜਾਂਦਾ।
ਮੈਂ ਕਰੂੰਗੀ ਆਪਣਾ ਮੇਰਾ ਹੈਪੀ
ਕੋਈ ਨਹੀਂ ਫਿਰ।
ਨਾ ਬਾਈ ਹੈ।
ਪਾ ਕੇ ਦੇਖ ਲੈਂਦੇ। ਜੇ ਨਾ ਨਾ ਪਾਉ ਤਾਂ ਫਿਰ ਬੱਸ ਵੀ ਕਰਨੇ ਨੂੰ।
ਹਾਂ, ਬਦਲਨੇ ਕਰੇ।
ਪਾ ਕੇ ਦੇਖ।
ਮੁੰਡੇ ਨਹੀਂ ਪਾਉਂਦੇ ਹੁੰਦੇ। ਸਹੀ ਪਾ ਕੇ ਰੱਖ ਦੇ, ਇੱਥੇ ਰੱਖ ਦੇ।
ਫੋਟੋਆਂ ਹੋਈ ਜਾਂਦੀਆਂ।
ਬੂਟ ਲਾ ਵੀ ਦਿੱਤੇ।
ਦੇਖ ਲੈਣ ਦੇ, ਦੇਖ ਲੈਣ ਦੋ। ਪਾ ਲਾ, ਪਾ ਲਾ, ਕੋਈ ਨਾ ਪਾ ਲਾ, ਪਾ ਲਾ। ਆ ਫੜਾ ਦੇ, ਤੈਨੂੰ ਭਾਰ ਲੱਗੀ ਜਾਂਦਾਗਾ, ਇੱਥੇ ਰੱਖ ਦੇ।
ਆ ਮੈਂ ਲੈ ਜਾਣਾ ਸਹਿਜ, ਆ ਮੈਂ ਲੈ ਜਾਣਾ ਸਹਿਜ।
ਸਹਿਜ ਸਹਿਜ ਉੱਤੇ ਆਣਾ।
ਆ ਕੇਕ ਤੇ ਆਹ ਦੋਨੇ ਪਲੇਟਾਂ ਆਈਆਂ, ਮੈਂ ਲੈ ਜਾਣਾ ਹਨਾ।
ਸਲਾਮੀ ਬਣੀ ਤੈਨੂੰ ਚੱਕ ਲੈ ਮਾਮਾ।
ਪਲੇਟਾਂ ਹੀ ਮਾਮਾ ਲੈ ਜਾਂਦਾ।
ਨਾ ਨਹੀਂ।
ਐਸੇ ਤਾਂ ਕਹਿੰਦਾ ਸਾਡਾ ਮੋਹ ਹੈ ਹਨਾ। ਆ ਜਾ ਬੇਬੇ, ਸਹੀ ਜਣੇ ਲਿਆ ਜਿਹੜੇ ਦਿਸੀ ਜਾਂਦੇ ਸੀ।
ਇੱਧਰਲੇ ਪਾਸੇ।
ਹਾਂ, ਉਹ ਮਾਸੀ ਕੋਲ ਨਾ ਇਹ ਰੁਪਈਏ ਦੀ ਨਾ ਮੁੱਠੀ ਤਾਂ ਹੀ ਕਰੀ ਜਾਂਦੀ, ਬੇਬੇ ਆ ਜਾ ਆ ਜਾ, ਵੀ ਉਹ ਰੁਪਈਏ ਆਉਣਾ।
ਦੂਜੇ ਪਾਸੇ।
ਨਹੀਂ, ਉਹੀ ਹੇਜ ਵੱਧ ਕਰਦੀ ਹੈ, ਉਧਰਲੇ ਘਰੇ ਵੀ ਪੈ
ਹਾਂ ਵੀ ਸੋਹਣਾ ਲੱਗਦਾ। ਤੂੰ ਕੁੜੀ ਆ, ਤੂੰ ਕੁੜੀ ਆ।
ਨੱਚ ਲੈ, ਨੱਚੂਗਾ ਮੈਨੂੰ ਤਾਂ ਲੱਗਦਾ ਹੁਣ।
ਦੂਜੇ ਲੋਟ।
ਖੋਲ ਕਰ ਲੈ।
ਰੁਕਿਆ, ਉਹ ਚੇਪੀ ਲਾ ਲਾ।
ਇਹ ਤਾਂ ਪੁੱਤ ਕੁਛ ਨਹੀਂ, ਇਹਦਾ ਖਾਲੀ ਇੱਕ।
ਖਾਲੀ ਇਹਦਾ ਡੱਬਾ।
ਹੁਣ ਦੋ ਦੋ ਗਿਫਟ ਥੋੜੀ ਲਿਆਉਂਦੇ ਹੁੰਦੇ ਆ।
ਇਹ ਤਾਂ ਨਹੀਂ।
ਹੈ।
ਚੇਪੀ ਖੋਲ ਲੈਂਦੇ ਪੁੱਤਰ ਬਾਲੀ।
ਨਹੀਂ, ਮਾਮੇ ਦੇ ਕਿਹੜਾ ਟਰੱਕ ਚੱਲਦੇ ਆ।
ਚੱਕ ਵੀ।
ਓਹੋ ਓਹੋ।
ਬੱਲੇ ਬੱਲੇ ਬੱਲੇ।
ਬਣ ਗਈ। ਕੀ ਕੁਛ ਆ ਗਿਆ ਕੁੜੇ, ਕਾਲੀ ਕਾਲੀ ਫਰਾਕ।
ਖੋਲ ਲੈ, ਉਹ ਤਾਂ ਸਿੱਟ ਦਾ ਜਿਹੜਾ ਖੋਲਣਾ।
ਆਹ ਹਾਏ ਪਲਾਜੋ ਦੇਖ ਚੱਟ।
ਇੰਨਾ ਕਿੰਨਾ ਖੂਸ਼ ਹੈ ਇਹ।
ਦੋ ਚੀਜ਼ਾਂ ਨੇ ਇਹ।
ਡਰੈਸ ਹੈਗੀ।
ਡਰੈਸ ਹੈ ਕੰਪਲੀਟ, ਉਹ ਤੇ ਇਨਰ ਹੈ।
ਸਹਿਜ, ਤੈਨੂੰ ਬਹੁਤ ਬਹੁਤ ਵਧਾਈਆਂ ਸਹਿਜ।
ਹਾਂ।
ਆ ਸਾਈ ਦਾ ਮੁਕਟ।
ਇਹ ਜੁੱਤੀ।
ਬਹੁਤ ਸੋਹਣੇ ਲੱਗਦੇ ਆ।
ਆ ਤੇਰੇ ਕੀ ਤਾਜ, ਸਾਈ ਦਾ ਤਾਜ।
ਤਾਜ।
ਸਾਈ ਦਾ ਤਾਜ ਸਾਈ।
ਆਪ ਨਹੀਂ ਖਾਂਦੇ ਹੁੰਦੇ, ਬਰਥਡੇ ਕਰਨ ਨਹੀਂ ਖਾਂਦੀ ਹੁੰਦੀ।
ਲੈ ਫੜੀ।
ਲੈ, ਇਹ ਤਾਂ ਮੇਰੇ ਵਰਗੇ ਆਉਣ ਵਾਲੇ ਦਰਸ਼ਕ ਖਾਂਦੇ ਹੁੰਦੇ ਆ।
ਦੇਖੀ, ਸਾਨੂੰ ਖਵਾਇਆ ਹੀ ਨਹੀਂ, ਸਾਨੂੰ ਤਾਂ ਖਵਾਇਆ ਨੀ। ਨਾ ਬਈ, ਨਾ ਬਈ, ਨਾ ਬਈ, ਨਾ ਬਈ।
ਹੁਣ ਤਾਂ ਗੁੱਸੇ ਹੋ ਗਏ।
ਕੁੜੀ ਤਾਂ ਪਾ ਕੇ ਦੇਖ ਲੈ, ਖਾਲੀ ਹੈ ਤਾਂ।
ਅੱਗੇ ਤਾਂ ਵੇਖ ਲਾ ਭੋਲੂਆ ਯਾ। ਇਹ
ਮੈਂ ਨਿਕਾਲੂ ਮਾਰਤਾ।
ਸਹੀ ਫੜੀ। ਕੋਈ ਨਾ, ਕੋਈ ਨਾ, ਕੋਈ ਨਾ। ਨਹੀਂ, ਪਹਿਲਾਂ ਇੱਕ ਝੂਟਾ ਇਹਨਾਂ ਨੂੰ ਲੈ ਲੈਣ ਦੇ। ਪਹਿਲਾਂ ਇੱਕ ਝੂਟਾ ਇਹਨਾਂ ਨੂੰ ਲੈ ਲੈਣ ਦੇ, ਕੋਈ ਨਾ।
ਪਿੱਛੇ ਵਾਲਾ ਟਾਇਰ ਖੜਾ ਹੋਣ ਲੱਗ ਜਾਂਦਾ।
ਉਹ ਟਾਇਰ ਨਹੀਂ ਹੁੰਦਾ, ਉਹ ਟਾਇਰ ਪਿੱਛੇ ਹੋ ਜਾਂਦਾ, ਮੈਨੂੰ ਦੱਸਿਆ ਜੀ ਮੰਤੀ ਨੇ। ਰੋਕ। ਨਹੀਂ ਡਿੱਗ ਗਿਆ ਦੱਸੂ ਨੇ ਤੈਨੂੰ। ਕੁਛ ਨਹੀਂ ਹੋਇਆ, ਪਹਿਲਾਂ ਥੱਲੇ ਉਤਰ ਤੂੰ। ਉਹ ਕਿਵੇਂ ਆ ਗੱਗੂ? ਹੁਣ ਆਇਆ ਓਏ? ਅੱਛਾ, ਕਿ ਟਾਈਮ ਨਹੀਂ। ਗੱਗੂ ਪ੍ਰਧਾਨ ਕਹਿੰਦਾ, ਆ ਜਾ, ਆ ਜਾ, ਆ ਜਾ। ਓਏ, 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 ਚੱਲ। ਜਨਮ ਦਿਨ ਦੀਆਂ ਵਧਾਈਆਂ ਦੇ ਦੇ ਸਹਿਜ ਨੂੰ। ਆ ਮੇਰਾ ਤਾਂ ਕੌਲੀ 'ਚ ਹੀ ਰੱਖ ਦਿਓ। Thank you ਮਾਤਾ ਜੀ। ਨਹੀਂ ਹੈਂ, ਬਸ ਬਹੁਤ ਹੈਗੇ। ਤਾਇਆ ਤੁਸੀਂ ਖਾਓਗੇ? ਹੈਲੋ, ਜਨਮ ਦਿਨ ਵਾਲੀ ਕੁੜੀ, ਹੈਲੋ।
ਰਹਿੰਦਾ ਤਾਂ ਕੋਈ ਲੈ ਲੈ, ਲੈ ਲੈ,
ਬਾਕੀ ਰਹਿ ਗਿਆ। ਇਹ ਸੌਸ ਵਾਲਾ ਲੈ ਲੈ ਤੂੰ, ਲੈ।
ਟੈਂ ਟੈਂ ਟੈਂ, ਆ ਜਾ ਮਿਸਤਰੀਆ, ਫੇਰ ਵੀ ਆਪਣੀ ਪੁਰਾਣੀ ਆੜੀ ਯਾਰ, ਕੱਲ੍ਹ ਆਇਆ ਨਹੀਂ ਤੂੰ। ਆ ਲੈ ਫੜੀਂ ਯਾਰ, ਕਿ ਹੱਥ ਧੋਣੇ ਆ?
ਕੋਈ ਗੱਲ ਨਹੀਂ।
ਸੋਡਾ ਮਾਲ ਪੱਤਾ ਹੈ, ਛਕੋ।
ਧੰਨਵਾਦ।
ਹੈਂ, ਮੈਂ ਕਿਹਾ ਫੇਰ ਵੀ ਯਾਰ ਆੜੀ ਹੈ ਯਾਰ, ਮੈਂ ਕਿਹਾ ਯਾਰ, ਲੋਟ ਆ। ਗੋਰੀ ਕਿਵੇਂ ਆ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਤੇਰਾ ਹੀ ਵਿੱਚ ਹੀ ਆਇਆ, ਖਾ ਲਾ। ਹੈਂ?
ਕੀ ਹਾਲ ਨੇ?
ਜਮਾਂ ਘੈਂਟ ਆ ਬਈ, ਆਪ ਦੱਸੋ।
ਬੜੇ ਵਧੀਆ, ਤੂੰ ਸੁਣਾ।
ਵਧੀਆ ਵਧੀਆ, ਚਾਹ ਪੀ ਲਈ?
ਚਾਹ ਪੀ ਲਈ।
ਚੱਲ ਚੰਗੀ ਗੱਲ ਆ।
ਪੀਵਾਂਗੇ 4 ਵਜੇ। ਹੋਰ ਸੁਣਾਓ ਜੀ।
ਰਸੋਈ ਅੱਧ ਵਿਚਾਲੇ ਛੱਡਤੀ।
ਰਸੋਈ ਰਹਿੰਦੀ ਹਜੇ, ਰਸੋਈ ਨੂੰ ਲਿਪਾਂਗੇ।
ਠੀਕ ਹੈ ਸਰ, ਹੈਂ? ਠੀਕ ਹੈ।
ਖੱਡਿਆ ਨਹੀਂ।
ਹਾਂ, ਇਹਨੂੰ ਦੇ ਦੇ ਯਾਰ ਵਿਚਾਰੇ ਨੂੰ ਇੱਕ ਬ੍ਰੈਡ ਯਾਰ ਵਿਚਾਰਾ। ਹੈਂ? ਤੇ ਮੋਟਾ ਹੋ ਜੂਗਾ ਇਹ?
ਹੈਂ?
ਮੋਟਾ ਹੋ ਜੂਗਾ ਇਹ?
ਹਾਂ, ਮੋਟਾ ਹੋ ਜੂਗਾ।
ਇਹ ਤਾਂ ਭੱਜਿਆ ਆਇਆ ਉਧਰੋਂ ਕੰਮ ਛੱਡ ਕੇ।
ਓਏ, ਗਾਈ ਫੜਾਉਣੀ ਸੀਗੀ, ਪੈਸੇ ਲੈਣ ਗਏ ਸੀ ਉਧਰ।
ਠੀਕ ਹੈ।
ਪੈਸੇ ਲੈ ਕੇ ਆਇਆ।
ਖਾ ਲਓ, ਛਕੋ, ਛਕੋ, ਇਹ ਜੁੜਮੇ ਆ, ਜੁੜਮੇ ਆ ਬਈ।
ਫੜਾ ਦੀ ਖਾ ਜੀ ਮਹਾ।
ਹੈਂ? ਦੇਖ ਲੈ ਜਿਵੇਂ ਹਿਸਾਬ ਜਿਹੇ ਨਾਲ ਵੰਡ ਲਓ ਤੁਸੀਂ ਤਿੰਨੇ ਜਣੇ, ਜਿਵੇਂ ਹੀ ਆਉਂਦਾ ਕੁਛ। ਕੇਕ ਆ ਜੂਗਾ ਹਲੇ।
ਅੱਛਾ, ਉਹਦੇ ਨਾਲ ਬਣਾਇਆ ਤੁਸੀਂ?
ਹੈਂ, ਨਹੀਂ, ਹਾਂ, ਉਹ ਕੀ ਕਹਿੰਦੇ ਹੁੰਦੇ, grilled bread, grill bread, bread toast, ਕੁਛ ਵੀ ਕਹਿ ਲੈ ਚੱਲ ਯਾਰ।
ਗੱਗੂ ਬਾਈ ਅੱਜ ਗਰਮ ਹੋਇਆ।
ਓਏ ਆ ਜਾ ਗੋਰੀ, ਫੇਰ ਦੇਖ ਤੇ ਗੱਗੂ ਤਾਂ ਪੜਾਕੇ ਪਾ ਦੂਗਾ ਬ੍ਰੈਡਾਂ ਜਾਂਦੇ। ਭੱਜਿਆ। ਹੋਰ ਭੱਜਿਆ, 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 ਭੱਜਿਆ।
ਗੱਗੂ ਕੇ ਜੰਮੇ ਵੀ ਪਾਰਟੀ ਅੱਜ।
ਉਹ ਸੀ ਸਹਿਜ ਦਾ ਜਨਮ ਦਿਨ।
ਹਾਂ ਹਾਂ, ਬਹੁਤ ਵਧੀਆ, ਧੰਨਵਾਦ ਜੀ।
ਮੈਂ ਕਿਹਾ ਮੇਰੇ ਆੜੀ ਤਾਂ ਰਹੀ ਗਏ। ਕਿਵੇਂ, ਸਵਾਦ ਆ?
ਬਹੁਤ ਵਧੀਆ।
ਘਰੀਂ ਬਣਾਏ ਆ?
ਜਮਾਂ।
ਲੋਟ ਆ।
ਚਾਚਾ।
ਹਾਂਜੀ।
ਵੀ ਡਰ ਲੱਗ ਰਹਾ ਥਾ ਉੱਚਾ ਜਿਹਾ।
ਉੱਚਾ ਜਿਹਾ ਡਰ ਲੱਗਦਾ? ਕੋਈ ਨਾ, ਹੌਲੀ ਹੌਲੀ ਡਰ ਲੱਗਣੋਂ ਹਟ ਜੂਗਾ, ਥੋੜੇ ਦਿਨਾਂ 'ਚ ਸਿੱਖ ਜਾਏਗਾ।
ਚਾਚਾ।
ਨਹੀਂ ਡਿੱਗਦਾ ਨਹੀਂ, ਡਿੱਗਦਾ ਨਹੀਂ, ਮਗਰ ਟਾਇਰ ਲੱਗੇ ਹੋਏ ਨੇ।
ਚੱਲ ਮੈਂ ਤਾਂ ਬ੍ਰੇਕ ਲਾਉਂਗੀ।
ਬ੍ਰੇਕ ਲਾ ਲੈ ਚੰਗਾ। ਬਹੁਤ ਅੱਛਾ ਸਾਈਕਲ ਆ, ਬਹੁਤ ਬਹੁਤ ਵਧਾਈਆਂ ਤੈਨੂੰ ਜਨਮ ਦਿਨ ਦੀਆਂ ਤੇ ਸਾਈਕਲ ਦੀਆਂ। ਠੀਕ ਆ ਪੁੱਤਰੀ? ਜਨਮ ਦਿਨ ਦੀਆਂ ਵਧਾਈਆਂ। ਨਹੀਂ ਸੁਣਦੀ ਨਹੀਂ।
ਵਧਾਈਆਂ, ਵਧਾਈਆਂ।
ਠੀਕ ਆ ਭਾਈ, ਦਿਓ ਵਧਾਈਆਂ ਸਹਿਜ ਨੂੰ ਕਮੈਂਟਾਂ 'ਚ ਤੇ ਉਹ ਨਾਲ ਇਹਨੂੰ ਵੀ ਆ ਪੋਪਲੇ ਜੀ ਨੂੰ। ਤਾਂ ਇਹ ਦੇਖੀ, ਤੇਰਾ ਤਾਂ ਨਹੀਂ ਜਨਮ ਦਿਨ ਸੀਗਾ ਅੱਜ?
ਮੇਰਾ
ਹੈਗਾ ਸੀ।
ਸਾਨੂੰ ਵੀ ਕੇਕ ਆਇਆ ਸੀ।
ਅੱਛਾ, ਤੈਨੂੰ ਵੀ ਖਵਾਇਆ ਕੇਕ, ਤੈਨੂੰ ਵੀ ਵਧਾਈਆਂ ਫਿਰ। ਇੰਨਾ ਪਾਣੀ ਇਹ ਕਿੱਧਰੋਂ ਨਿਕਲ ਜਾਂਦਾ? ਆਹ ਪਾਣੀ ਇਹ ਕਿੱਧਰੋਂ ਆਇਆ ਇਹ?
ਅੱਜ ਤੜਕੇ ਵੀ ਐਂ ਮਾਰਿਆ ਉੱਥੇ।
ਪੈਟਰੋਲ 'ਚ ਤਾਂ ਨਹੀਂ ਆਉਂਦਾ ਭਾਈ? ਆਹ ਲਾਜ਼ਮੀ ਦੱਸਿਓ ਕਿ ਇਹ ਪਾਣੀ ਕਾਹਤੋਂ ਮਾਰਦਾ ਬੰਬੂ ਗਾਰਡ, ਕਿਸੇ ਨੂੰ ਪਤਾ ਹੋਵੇ ਤਾਂ। ਮੇਰਾ ਹੋਰ ਵਧੀ ਗਿਆ। ਸ਼ਨੀਵਾਰ ਦਾ ਦਿਨ ਲੈਗ ਡੇ, ਲੱਤਾਂ ਦੀ ਕਸਰਤ ਵਾਲੇ ਦਿਨ ਬਹੁਤ ਘੱਟ ਆਉਂਦੇ ਆ gym 'ਚ ਲੋਕ, ਸੂਰਮੇ ਹੀ ਆਉਂਦੇ ਆ। ਬਸ ਮੈਂ ਤਾਂ ਇਹੀ ਕਹਿਣਾ ਹੁੰਦਾ ਗਾ ਕਿ ਲੱਤਾਂ ਦੀ ਐਕਸਰਸਾਈਜ਼ ਤੋਂ ਬਹੁਤ 90% ਲੋਕ ਡਰਦੇ ਆ ਤੇ ਜਿਹੜੀ ਕਿ ਆਪਣੇ ਵਾਸਤੇ ਸਭ ਤੋਂ ਜ਼ਿਆਦਾ ਜ਼ਰੂਰੀ ਆ। ਤੇ ਲੈਗ ਸਕਿੱਪ ਨਾ ਕਰਿਆ ਕਰੋ ਬਾਈ। ਹਮੇਸ਼ਾ ਹਰ ਵਾਰੀ ਇਹੀ ਗੱਲ ਕਹਿਣਾ ਹੁੰਦਾ ਕਿ ਲੈਗ ਵਾਲੀ ਐਕਸਰਸਾਈਜ਼ ਲਾਜ਼ਮੀ ਲਾਇਆ ਕਰੋ। ਜਿਵੇਂ ਮਕਾਨ ਨੂੰ ਨਿਉਂ ਦੀ ਲੋੜ ਹੁੰਦੀ ਹੈ ਤੇ ਉਵੇਂ ਆਪਣੇ ਸਰੀਰ ਨੂੰ ਵੀ ਲੱਤਾਂ ਦੀ ਸਭ ਤੋਂ ਜ਼ਿਆਦਾ ਜ਼ਰੂਰਤ ਹੁੰਦੀ ਹੈ ਤੇ ਬਹੁਤ ਸਾਰੇ ਫਾਇਦੇ ਵੀ ਆ। ਤੇ ਬਾਕੀ ਇਹ ਗੱਲ ਕਦੇ ਫੇਰ ਕਰਾਂਗੇ। ਤੇ ਫਿਲਹਾਲ ਅੱਜ ਦਾਸ ਨੇ ਪਰਨਾ ਸਵੇਰੇ ਦਾ ਸਜਾ ਰੱਖਿਆ, ਜਦੋਂ ਗੁਰੂ ਘਰ ਗਏ ਸੀ ਦੋ ਤਿੰਨ ਵਾਰੀ ਲਾਹ ਲਿਆ ਸੀ, ਫਿਰ ਦੁਬਾਰੇ ਸਜਾ ਲਿਆ ਸੀਗਾ। ਤੇ ਸਮਾਂ ਹੋਇਆ ਇਸ ਵਕਤ 6:45 ਵਜੇ ਦਾ, gym ਦੀ ਡਿਊਟੀ ਤੇ ਹਾਜ਼ਰ ਹਾਂ। ਤੇ ਇਸੇ ਦੇ ਨਾਲ ਅੱਜ ਦੇ ਬਲੌਗ ਦੀ ਸਮਾਪਤੀ ਆ। ਉਮੀਦ ਕਰਦੇ ਹਾਂ ਵਧੀਆ ਲੱਗਿਆ ਹੋਊਗਾ ਤਾਂ ਲਾਈਕ ਵਾਲਾ ਅੰਗੂਠਾ ਜਿਹਾ ਲਾਜ਼ਮੀ ਦਬਾ ਦਿਓ ਤੇ subscribe ਕਰ ਲਿਓ। ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰ ਲਿਓ। ਤੇ ਮਿਲਦੇ ਹਾਂ ਫਿਰ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ। ਧੰਨਵਾਦ ਸਾਰੇ ਵੀਰਾਂ ਭੈਣਾਂ ਦਾ ਵੀਡੀਓ ਨੂੰ ਐਂਡ ਤੱਕ ਦੇਖਣ ਵਾਸਤੇ। ਜੁੜੇ ਰਹੋ channel ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।